ਸ਼ਹਾਦਤ ਦੀ ਪਹਿਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤੁਸੀਂ ਦਰਸ਼ਨ ਕਰ ਸਕਦੇ ਹੋ। ਜੇ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਫ਼ਤਿਹਗੜ੍ਹ ਸਾਹਿਬ, ਜਿੱਥੇ ਨਿੱਕੀਆਂ ਜਿੰਦਾਂ ਨੇ ਵੱਡੇ ਸਾਕੇ ਕੀਤੇ ਸੀ। ਸੰਗਤ ਦਾ ਤੁਸੀਂ ਉਤਸ਼ਾਹ ਦੇਖ ਸਕਦੇ ਹੋ। ਬੇਸ਼ੱਕ ਦਸੰਬਰ ਦਾ ਮਹੀਨਾ ਵੈਰਾਗਮਈ ਸਮਾਂ ਹੁੰਦਾ ਹੈ, ਸੰਗਤਾਂ ਲਈ ਬੜਾ ਪ੍ਰੇਰਨਾਦਾਇਕ ਸਮਾਂ ਹੁੰਦਾ ਹੈ, ਜਦੋਂ ਛੋਟੀਆਂ-ਛੋਟੀਆਂ ਜਿੰਦਾਂ ਨੇ ਵੱਡੇ ਸਾਕੇ ਕਰ ਦਿੱਤੇ ਸੀ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਦੀ ਉਮਰ ਮਹਿਜ਼ ਸੱਤ ਸਾਲ ਤੇ ਨੌਂ ਸਾਲ ਦੇ ਕਰੀਬ ਸੀ ਤੇ ਉਹਨਾਂ ਨੂੰ ਮੁਗਲਾਂ ਦੇ ਵੱਲੋਂ, ਕਹਿ ਸਕਦੇ ਆ ਵਜ਼ੀਰ ਖਾਂ ਦੇ ਵੱਲੋਂ ਨੀਹਾਂ ਦੇ ਵਿੱਚ ਚਿਣਾ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਤਾਂ ਬਿਲਕੁਲ ਸਿੱਖ ਕੌਮ ਨੂੰ ਬੜੀ ਅਣਮੁੱਲੀ ਦੇਣ ਹੈ। ਤਾਂ ਬਹੁਤ ਸਾਰੀਆਂ ਸੰਗਤਾਂ ਨੇ ਜਿਹੜੀਆਂ ਦੇਸ਼ ਦੇ ਅਲੱਗ-ਅਲੱਗ ਕੋਨਿਆਂ ਤੋਂ ਇੱਥੇ ਨਤਮਸਤਕ ਹੋਣ ਲਈ ਹਰ ਸਾਲ ਪਹੁੰਚਦੀਆਂ ਨੇ। ਤਾਂ ਸੰਗਤਾਂ ਦਾ ਤੁਸੀਂ ਉਤਸ਼ਾਹ ਦੇਖ ਸਕਦੇ ਹੋ ਕਿ ਸੰਗਤਾਂ ਇੰਨੀ ਠੰਡ ਦੇ ਵਿੱਚ ਵੀ ਨੰਗੇ ਪੈਰੀ ਇੱਥੇ ਆ ਕੇ ਨਤਮਸਤਕ ਹੁੰਦੀਆਂ ਨੇ ਤੇ ਨਿੱਕੇ ਨਿੱਕੇ ਬਾਲਕਾਂ ਦੀ ਦਿੱਤੀ ਹੋਈ ਸ਼ਹੀਦੀ ਨੂੰ ਕਹਿ ਸਕਦੇ ਹਾਂ ਸਿਰ ਝੁਕਾਉਂਦੀਆਂ ਨੇ, ਪ੍ਰਣਾਮ ਕਰਦੀਆਂ ਨੇ। ਜਦੋਂ ਵੀ ਅਸੀਂ ਇਤਿਹਾਸ ਦੇ ਪੰਨੇ ਫਰੋਲਦੇ ਹਾਂ, ਜ਼ਿਕਰ ਹੁੰਦਾ ਹੈ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਦਾ ਤੇ ਬਾਬਾ ਫਤਿਹ ਸਿੰਘ ਜੀ ਦਾ। ਹਮੇਸ਼ਾ ਹੀ ਹਰ ਇੱਕ ਸੰਗਤ ਦਾ ਜਿਹੜਾ ਸੀਸ ਹੈ ਪ੍ਰਣਾਮ ਦੇ ਨਾਲ ਧੰਨ ਧੰਨ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਵਿੱਚ ਆ ਕੇ ਝੁਕ ਜਾਂਦਾ। ਤਾਂ ਬਿਲਕੁਲ ਤੁਸੀਂ ਦਰਸ਼ਨ ਕਰ ਰਹੇ ਹੋ ਇਸ ਵੇਲੇ ਗੁਰਦੁਆਰਾ ਸ਼੍ਰੀ ਫ਼ਤਿਹਗੜ੍ਹ ਸਾਹਿਬ ਦੇ, ਜਿੱਥੇ ਨਿੱਕੀਆਂ ਜਿੰਦਾਂ ਨੇ ਵੱਡੇ ਸਾਕੇ ਕੀਤੇ ਸੀ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਦੀ ਉਮਰ ਸੱਤ ਸਾਲ ਤੇ ਨੌਂ ਸਾਲ ਸੀ। ਇੰਨੀ ਛੋਟੀ ਉਮਰ ਦੇ ਵਿੱਚ ਵੀ ਸਿੱਖ ਕੌਮ ਲਈ ਇੰਨੀ ਵੱਡੀ ਦੇਣ ਕਿ ਸਾਰੀਆਂ ਹੀ ਸਿੱਖ ਸੰਗਤਾਂ ਕਦੇ ਵਿਸਾਰ ਨਹੀਂ ਸਕਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਸਿੱਖ ਕੌਮ ਦੀ ਪਵਿੱਤਰ ਧਰਤੀ ਸ਼੍ਰੀ ਫ਼ਤਿਹਗੜ੍ਹ ਸਾਹਿਬ ਦੀ। ਤਾਂ ਸਿੱਖ ਇਤਿਹਾਸ ਹੈ ਜਿਹੜਾ ਖੂਨ ਦੇ ਨਾਲ ਲਿਖਿਆ, ਉਹ ਤਾਂ ਬਿਲਕੁਲ ਅਸੀਂ ਗੱਲਬਾਤ ਕਰ ਲੈਂਦੇ ਹਾਂ ਅੱਜ ਬਾਬਾ ਜੀ ਨਾਲ ਤੇ ਉਹਨਾਂ ਤੋਂ ਪੁੱਛਦੇ ਹਾਂ ਕਿ ਕਿੱਥੋਂ ਆਇਆ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ ਜੀ, ਕਿੱਥੋਂ ਆਏ ਹੋ ਤੇ ਮਕਸਦ ਕੀ ਹੈ ਤੁਹਾਡਾ?
ਅਸੀਂ ਜੀ ਪਿੰਡ ਚੰਦੂ ਮਾਜਰਾ ਤੋਂ ਆਏ ਹਾਂ। ਦਾਸ ਦਾ ਨਾਮ ਬਲਵਿੰਦਰ ਸਿੰਘ ਹੈ ਜੀ। ਸਾਡਾ ਮਕਸਦ ਇਹੀ ਹੈ ਵੀ ਸ਼ਹੀਦਾਂ ਨੂੰ ਨਮਸਕਾਰ ਕਰੀਏ ਜੀ, ਉਹਨਾਂ ਨੇ ਜੋ ਸਾਡੇ ਵਾਸਤੇ ਇੰਨੀਆਂ ਮਹਾਨ ਕੁਰਬਾਨੀਆਂ ਕੀਤੀਆਂ ਨੇ। ਤੇ ਸੰਗਤ ਦਾ ਬਹੁਤ ਜ਼ਿਆਦਾ ਇਕੱਠ ਹੁੰਦਾ ਹੈ ਜੀ, ਤੇ ਲੰਗਰ ਜਿਹੜਾ ਸੰਗਤਾਂ ਬਹੁਤ ਲਾਉਂਦੀਆਂ ਨੇ ਜੀ ਇੱਥੇ। ਤੇ ਇਹ ਸਾਡੇ ਨਗਰ ਵੱਲੋਂ ਵੀ ਆਏ ਸਾਲ ਇਹ ਉਦਮ ਉਪਰਾਲਾ ਕੀਤਾ ਜਾਂਦਾ ਜੀ, ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ, ਨਗਰ ਦੀਆਂ ਸੰਗਤਾਂ ਵੱਲੋਂ ਜੀ। ਤੇ ਬਸ ਇਹੀ ਮਾਤਾ ਜੀ ਦੇ ਉਹਨਾਂ ਦੇ ਚਰਨਾਂ ਦੇ ਉੱਤੇ ਨਮਸਕਾਰ ਕਰਨੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਜੀਆਂ ਦੇ ਚਰਨਾਂ ਦੇ ਉੱਤੇ ਸੀਸ ਨਿਵਾਉਣਾ।
ਬਾਬਾ ਜੀ, ਸਾਨੂੰ ਥੋੜਾ ਜਿਹਾ ਇਤਿਹਾਸ ਬਾਰੇ ਦੱਸੋਗੇ? ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ 'ਚ ਕਿੰਨੇ ਦਿਨ ਰੱਖਿਆ ਗਿਆ ਸੀ, ਕੀ ਕੀ ਤਸੀਹੇ ਦਿੱਤੇ ਗਏ ਸੀ ਉਹਨਾਂ ਨੂੰ?
ਧੰਨ ਮਾਤਾ ਗੁਜਰ ਕੌਰ ਜੀ ਅਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਹੋਰਾਂ ਨੂੰ ਇੱਥੇ ਦਸ ਪੋਹ ਨੂੰ ਲੈ ਕੇ ਆਂਦਾ ਗਿਆ ਜੀ, ਤੇ ਠੰਡੇ ਬੁਰਜ ਦੇ ਵਿੱਚ ਉਹਨਾਂ ਨੂੰ ਤਿੰਨ ਦਿਨ ਰੱਖਿਆ ਗਿਆ ਜੀ। ਦਸ ਤਰੀਕ ਨੂੰ ਪੇਸ਼ੀ ਪਈ, ਗਿਆਰਾਂ ਨੂੰ, ਬਾਰਾਂ ਨੂੰ, ਤੇਰਾਂ ਤਰੀਕ ਨੂੰ ਜਦੋਂ ਪੇਸ਼ੀ ਦੇ ਉੱਤੇ ਸਾਹਿਬਜ਼ਾਦੇ ਜਾਂਦੇ ਸਨ ਜੀ, ਪਹਿਲੇ ਦਿਨ ਉਹਨਾਂ ਨੂੰ ਫੜ ਕੇ ਕੁੱਟਿਆ ਵੀ ਗਿਆ ਸੀ ਜੀ, ਲਾਲਚ ਦਿੱਤੇ ਗਏ, ਨਿੱਕੇ ਨਿੱਕੇ ਹੱਥਾਂ ਦੇ ਵਿੱਚ ਪਲੀਤੇ ਪਾ ਕੇ ਬਰੂਦ ਦੇ ਉਹਨਾਂ ਦੇ ਹੱਥਾਂ ਨੂੰ ਵੀ ਸਾੜਿਆ ਗਿਆ, ਗੁਲੇਲੇ ਮਾਰੇ ਗਏ ਬਾਬਾ ਜੀ ਹੋਰਾਂ ਦੇ। ਇਹੀ ਕਾਰਨ ਸੀ ਵੀ ਤੁਸੀਂ ਆਪਣਾ ਧਰਮ ਤਿਆਗ ਦਿਓ। ਪਰ ਉਹ ਸਾਡੇ ਰਹਿਬਰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਨੇ ਇਹ ਗੱਲ ਤੋਂ ਇਨਕਾਰ ਕਰ ਦਿੱਤਾ। ਕਹਿਣ ਲੱਗੇ ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਵੀ ਇਸੇ ਸੰਦਰਭ ਦੇ ਵਿੱਚ ਹੋਈ ਸੀ ਜੀ। ਉਹਨਾਂ ਨੇ ਨਾ ਕਿਸੇ ਦੇ ਧਰਮ ਨੂੰ ਆਂਚ ਆਉਣ ਦਿੱਤੀ ਤੇ ਨਾ ਹੀ ਆਪਣਾ ਧਰਮ ਜਿਹੜਾ ਹੈ ਉਹ ਛੱਡਿਆ ਹੈ। ਤੇ ਇਹ ਸਾਹਿਬਜ਼ਾਦੇ ਵੀ ਉਹਨਾਂ ਦੇ ਪੋਤੇ ਸਨ ਜੀ, ਹੈ ਨਾ ਜੀ। ਤੋ ਇਸ ਕਰਕੇ ਉਹਨਾਂ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਦੁਨੀਆ ਦਾ ਲਾਲਚ ਤਿਆਗ ਕੇ, ਅਹੁਦਿਆਂ ਦਾ ਲਾਲਚ ਤਿਆਗ ਕੇ ਜਾਂ ਜ਼ਮੀਨਾਂ ਦਾ ਲਾਲਚ ਤਿਆਗ ਕੇ ਉਹਨਾਂ ਨੇ ਆਪਣੇ ਧਰਮ ਨੂੰ ਬਰਕਰਾਰ ਰੱਖਿਆ। ਸਿੱਖੀ ਦੇ ਜਿਹੜੇ ਉੱਚ ਸਿਧਾਂਤ ਸਨ, ਅਸੂਲ ਸਨ, ਉਹਨਾਂ ਨੂੰ ਮੁੱਖ ਰੱਖ ਕੇ ਉਹਨਾਂ ਨੇ ਸ਼ਹਾਦਤ ਦਿੱਤੀ। ਹਮਰੇ ਬੰਸ ਰੀਤ ਮਾਈ, ਸੀਸ ਦਿਆ ਪਰ ਸਿਰ ਰਨ ਜਾਈ। ਉਹਨਾਂ ਨੇ ਆਪਣਾ ਧਰਮ ਨਹੀਂ ਹਾਰਿਆ ਤੇ ਵੱਡੀਆਂ ਕੁਰਬਾਨੀਆਂ ਕਰਕੇ ਗਏ ਕਰਕੇ ਗਏ।
ਕੁਰਬਾਨੀਆਂ। ਬਾਬਾ ਜੀ, ਬਹੁਤ ਬੱਚੇ ਨੇ ਜਿਨ੍ਹਾਂ ਨੂੰ ਸਾਡੇ ਸਿੱਖ ਇਤਿਹਾਸ ਦਾ ਪਤਾ ਹੀ ਨਹੀਂ। ਬਹੁਤ ਅਣਮੁੱਲੀ ਦੇਣ ਆ ਉਹਨਾਂ ਛੋਟੇ ਛੋਟੇ ਬੱਚਿਆਂ ਦੀ ਸਿੱਖ ਕੌਮ ਤੋਂ। ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਵਾਰਤਾ, ਸਾਰਾ ਸਸਬੰਸ ਵਾਰਤਾ ਔਰ ਬਹੁਤ ਦੁੱਖ ਹੁੰਦਾ। ਸੋ ਤੁਹਾਨੂੰ ਕੀ ਲੱਗਦਾ ਕਮੀ ਕਿੱਥੇ ਰਹਿ ਗਈ? ਬੱਚਿਆਂ ਨੂੰ ਸਾਡਾ ਇਤਿਹਾਸ, ਉਹ ਕਿਉਂ ਵਾਂਝੇ ਰਹਿ ਗਏ ਸਾਡੇ ਇਤਿਹਾਸ ਤੋਂ?
ਇਸ ਦਾ ਕਾਰਨ ਜਿਹੜਾ ਸਾਰਿਆਂ ਤੋਂ ਵੱਡਾ ਇਹ ਆ ਜੀ, ਅਸੀਂ ਗਰਾਊਂਡ ਲੈਵਲ ਦੇ ਉੱਤੇ ਪ੍ਰਚਾਰ ਨਹੀਂ ਕਰ ਸਕੇ। ਜਿੰਨਾ ਚਿਰ ਗਰਾਊਂਡ ਲੈਵਲ ਦੇ ਉੱਤੇ ਆਣ ਕੇ ਵੱਡੇ ਪ੍ਰਚਾਰਕ ਪ੍ਰਚਾਰ ਨਹੀਂ ਕਰਦੇ, ਓਨਾ ਚਿਰ ਨਹੀਂ ਇਹ ਹੋ ਸਕਦਾ, ਕਿਉਂਕਿ ਵੱਡੀਆਂ ਵੱਡੀਆਂ ਸਟੇਜਾਂ ਦੇ ਉੱਤੇ ਕਥਾ ਕਰ ਲੈਣੀ, ਕੀਰਤਨ ਕਰ ਲੈਣਾ, ਠੀਕ ਹੈ, ਸਾਰੇ ਸਤਿਕਾਰਯੋਗ ਨੇ, ਉੱਥੇ ਵੀ ਕਰਨਾ ਚਾਹੀਦਾ ਪ੍ਰਚਾਰ, ਪਰ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਨਿੱਕੇ ਨਿੱਕੇ ਬੱਚਿਆਂ ਦੀ ਸੰਭਾਲ ਕਰਨੀ। ਹੁਣ ਸਾਡੇ ਨਗਰ ਚੰਦੂ ਮਾਜਰੇ ਦੇ ਵਿੱਚ ਕਰੀਬਨ ਬੱਤੀ ਬੇਟੀਆਂ ਨੇ ਤੇ ਨੌਜਵਾਨ ਨੇ ਜਿਹੜੇ ਕਥਾ ਕੀ ਕੀਰਤਨ ਸਿੱਖ ਰਹੇ ਨੇ।
ਹਾਂਜੀ ਜੀ।
ਹਾਂਜੀ, ਗੁਰੂ ਇਤਿਹਾਸ ਦੀ ਸੰਥਿਆ ਲੈ ਰਹੇ ਨੇ, ਗੁਰਬਾਣੀ ਨਾਲ ਜੁੜ ਰਹੇ ਨੇ। ਤੇ ਥੋੜ੍ਹਾ ਜਿਹਾ ਸਾਡੇ ਪਿੰਡਾਂ ਦੇ ਜਿਹੜੇ ਗ੍ਰੰਥੀ ਸਿੰਘ ਨੇ ਜੀ, ਇਹਨਾਂ ਨੂੰ ਵੀ ਥੋੜ੍ਹਾ ਜਿਹਾ ਉੱਦਮ ਉਪਰਾਲਾ ਕਰਨਾ ਚਾਹੀਦਾ ਵੀ ਜਿੰਨੇ ਕੁ ਪਨੀਰੀਏ ਸਾਂਭ ਸਕਦੇ ਨੇ ਉਹਨਾਂ ਨੂੰ ਸਾਂਭਣ ਜੀ, ਹੈ ਨਾ ਜੀ। ਕਿਉਂਕਿ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀਆਂ ਵੀ ਤਾਂ ਹੀ ਅੱਗੇ ਚੱਲਣਗੀਆਂ ਜੇ ਸਾਡੇ ਗ੍ਰੰਥੀ ਸਿੰਘ ਅੱਗੇ ਹੋ ਕੇ ਕੰਮ ਕਰਨਗੇ, ਹੈ ਨਾ ਜੀ। ਤੇ ਉਹ ਗ੍ਰੰਥੀ ਸਿੰਘ ਵੀ ਤਾਂ ਹੀ ਅੱਗੇ ਚੱਲਣਗੇ ਜੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜਿਹੜੀਆਂ ਨੇ ਉਹ ਸਾਡਾ ਸਾਥ ਦੇਣਗੀਆਂ ਜੀ।
ਅੱਛਾ, ਕੀ ਲੱਗਦਾ ਘਰ ਦਾ ਮਾਹੌਲ ਵੀ ਹੁਣ ਪਹਿਲਾਂ ਵਰਗੇ ਮਾਹੌਲ ਵਰਗਾ ਨਹੀਂ ਰਿਹਾ?
ਹਾਂਜੀ ਹਾਂਜੀ
ਜਿਵੇਂ ਮਾਤਾ ਗੁਜਰੀ ਜੀ ਆਪਣੇ ਚਾਰੋਂ ਸਾਹਿਬਜ਼ਾਦਿਆਂ ਨੂੰ, ਚਾਰੋਂ ਪੋਤਿਆਂ ਨੂੰ ਹਨਾ ਕ- ਕਥਾ ਸੁਣਾਉਂਦੇ ਸੀ। ਬਾਬਾ ਜੀ ਨੇ ਜੋ ਸਿੱਖ ਧਰਮ ਲਈ ਕੀਤਾ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤੱਕ ਸਾਰਾ ਇਤਿਹਾਸ ਦੱਸਦੇ ਸੀ। ਕੀ ਲੱਗਦਾ ਅੱਜ ਦੀਆਂ ਦਾਦੀਆਂ ਮਾਤਾ ਗੁਜਰੀ ਜੀ ਨਹੀਂ ਬਣ ਸਕਦੀਆਂ?
ਬਣ ਸਕਦੀਆਂ ਨੇ। ਆ ਵੇਖੋ, ਆਏ ਸਾਲ ਆਪਾਂ ਇਹ ਠੰਡੇ ਬੁਰਜ ਦੇ ਉੱਤੇ ਤਾਂ ਹੀ ਮੱਥਾ ਟੇਕੀਦਾ ਜੀ। ਪਹਿਲੇ ਦਿਨ ਜਦੋਂ ਬਾਬਾ ਜੀ ਉਹਨਾਂ ਨੂੰ ਲਿਆ ਕੇ ਰੱਖਿਆ ਗਿਆ ਜੀ ਇੱਥੇ, ਚਲੋ ਵੇਖੋ ਬਜ਼ੁਰਗ ਨੂੰ ਤੇ ਬੱਚਿਆਂ ਨੂੰ ਠੰਡ ਬਹੁਤ ਜ਼ਿਆਦਾ ਲੱਗਦੀ ਹੈ, ਪਰ ਉਹ ਧੰਨ ਸੀ ਮਾਂ, ਧੰਨ ਸੀ ਉਹ ਬੱਚੇ ਜਿਨ੍ਹਾਂ ਨੇ ਸਾਧ ਸੰਗਤ ਜੀ, ਪਰ ਮਾਂ ਨੇ ਨਾ ਜੀ ਸਿੱਖ ਇਤਿਹਾਸ ਸੁਣਾ ਕੇ ਜੀ ਵੀ ਆਓ ਮੈਂ ਤੁਹਾਨੂੰ ਤੱਤੀ ਤਵੀ ਦਾ ਅੱਜ ਨਿੱਘ ਦਿਆਂਗੀ।
ਬਹੁਤ ਲੱਗਦੀ ਹੈ।
ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੀ ਸ਼ਹੀਦੀ ਸੁਣਾ ਕੇ ਉਹਨਾਂ ਬੱਚਿਆਂ ਨੂੰ ਦ੍ਰਿੜ ਕਰ ਦਿੱਤਾ ਜੀ। ਤੇ ਦੂਸਰੇ ਦਿਨ ਜਦੋਂ ਰਾਤ ਹੋਈ ਹੈ ਜੀ, ਉਸ ਦਿਨ ਭਾਈ ਦਿਆਲਾ ਜੀ ਦੇਗ ਦੇ ਵਿੱਚ ਉਬਲੇ ਨੇ, ਹੈ ਨਾ ਜੀ, ਤੇ ਉਹਨਾਂ ਦਾ ਮਤਲਬ ਵੀ ਇਤਿਹਾਸ ਸੁਣਾ ਕੇ ਕਹਿਣ ਲੱਗੇ ਵੀ ਲੋਕਾਂ ਦੀ ਸਾਧ ਸੰਗਤ ਜੀ ਰਾਤ ਬਾਤ ਮੁੱਕ ਜਾਂਦੀ, ਰਾਤ ਨਹੀਂ ਮੁੱਕਦੀ, ਪਰ ਸਾਡੀਆਂ ਤੇ ਰਾਤਾਂ ਮੁੱਕ ਜਾਂਦੀਆਂ ਨੇ ਪਰ ਬਾਤਾਂ ਨਹੀਂ ਮੁੱਕਦੀਆਂ।
ਇਤਿਹਾਸ ਸੁਣਾਇਆ। ਹੂੰ
ਸਾਡੀਆਂ ਬਜ਼ੁਰਗ ਮਾਤਾਵਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ ਇਹੀ ਬੇਨਤੀ ਹੈ ਜੀ ਵੀ ਉਹ ਸਿੱਖ ਇਤਿਹਾਸ ਜਿਹੜਾ ਆਪ ਪੜ੍ਹਨ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਉਣ, ਗੁਰਬਾਣੀ ਆਪ ਪੜ੍ਹਨ ਤੇ ਗੁਰਬਾਣੀ ਦੇ ਨਾਲ ਆਪਣੇ ਬੱਚਿਆਂ ਨੂੰ ਜੋੜਨ। ਸਵੇਰੇ ਸ਼ਾਮ ਸੋਹਣੀ ਤਰ੍ਹਾਂ ਜੂੜਾ ਕਰਕੇ, ਹਾਂਜੀ, ਸਿਰ ਦੇ ਉੱਤੇ ਸੀਸ ਦੇ ਉੱਤੇ ਦਸਤਾਰ ਸਜਾ ਕੇ ਆਪਣੇ ਬੱਚਿਆਂ ਨੂੰ ਆਪ ਉਂਗਲੀ ਫੜ ਕੇ ਗੁਰਦੁਆਰਾ ਸਾਹਿਬ ਲੈ ਕੇ ਜਾਣ ਜੀ।
ਹੂੰ ਹੂੰ
ਉੱਥੇ ਬੈਠ ਕੇ ਫਿਰ ਬਾਣੀ ਪੜ੍ਹਨ, ਸੁਣਨ ਦਾ ਜਿਹੜਾ ਹੈ, ਮੱਥਾ ਟੇਕਣ ਦਾ, ਇਹ ਸਾਰਾ ਮਾਤਾ ਪਿਤਾ ਦੀ ਜ਼ਿੰਮੇਵਾਰੀ ਹੈ ਨਾ, ਹੈ ਨਾ ਜੀ।
ਮਾਤਾ ਪਿਤਾ
ਇਹ ਮਾਤਾ ਪਿਤਾ ਨੂੰ ਵੀ ਇਹ ਯੋਗਦਾਨ ਪਾਉਣਾ ਪਏਗਾ ਜੀ, ਕਿਉਂਕਿ ਸਾਡੇ ਵਰਗੇ ਪ੍ਰਚਾਰਕ ਜਿੰਨਾ ਮਰਜ਼ੀ ਪ੍ਰਚਾਰ ਕਰੀ ਜਾਣ।
ਜਿੰਨਾ ਟਾਈਮ ਕਹਿੰਦੇ ਸਾਡਾ ਘਰ ਦਾ ਮਾਹੌਲ ਬੱਚੇ ਨੂੰ ਸਿਰਜਦਾ, ਸਭ ਤੋਂ ਪਹਿਲਾਂ ਮਾਹੌਲ ਸਿਰਜਦਾ ਬੱਚੇ ਨੂੰ।
ਹਾਂਜੀ ਹਾਂਜੀ ਬਿਲਕੁਲ
ਮਾਂ-ਬਾਪ ਜੋ ਕਰਦੇ ਨੇ, ਬੱਚੇ ਉਹ ਚੀਜ਼ਾਂ ਮਾਂ-ਬਾਪ ਤੋਂ ਸਿੱਖਦੇ ਨੇ।
ਬਿਲਕੁਲ, ਹਾਂਜੀ ਹਾਂਜੀ ਬਿਲਕੁਲ ਜੀ। ਧੰਨ ਮਾਤਾ ਗੁਜਰ ਕੌਰ ਜੀ ਦਾ ਜੀਵਨ ਇਹੀ ਸੀ। ਜੇ ਸਾਹਿਬਜ਼ਾਦਿਆਂ ਨੇ ਖੇਡਦਿਆਂ ਖੇਡਦਿਆਂ ਮਾਤਾ ਗੁਜਰੀ ਜੀ ਦੀ ਗੋਦ ਦੇ ਵਿੱਚ ਜਾਣਾ ਜੀ, ਅੱਗੇ ਬਾਣੀ ਦੀਆਂ ਲੋਰੀਆਂ ਸੀ ਜੀ।
ਹੂੰ
ਜੇ ਭੱਜਦੇ ਭੱਜਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੋਦ ਦੇ ਵਿੱਚ ਜਾਣਾ ਜੀ, ਉੱਥੇ ਵੀ ਬਾਣੀ ਦਾ ਪ੍ਰਵਾਹ ਚੱਲ ਰਿਹਾ ਜੀ। ਜੇ ਭੱਜਦੇ ਭੱਜਦੇ ਮਾਂ ਜੀਤੋ ਜੀ ਦੀ ਗੋਦ ਦੇ ਵਿੱਚ ਆ ਜਾਣਾ, ਮਾਂ ਸੁੰਦਰ ਕੌਰ ਜੀ ਦੀ ਗੋਦ ਦੇ ਵਿੱਚ ਆ ਜਾਣਾ, ਉੱਥੇ ਵੀ ਬਾਣੀ ਦਾ ਪ੍ਰਵਾਹ ਚੱਲ ਰਿਹਾ ਜੀ। ਕਿਸੇ ਗੁਰਸਿੱਖ ਦੀ ਗੋਦੀ ਚੜ੍ਹ ਗਏ, ਉੱਥੇ ਵੀ ਬਾਣੀ ਦਾ ਪ੍ਰਭਾਵ ਹੈ ਜੀ। ਘਰ ਗਏ ਤਾਂ ਗੁਰਬਾਣੀ, ਜੇ ਕੇਸਗੜ੍ਹ ਸਾਹਿਬ ਦੇ ਪਵਿੱਤਰ ਸਥਾਨ ਤੇ ਗਏ ਤੇ ਤਾਂ ਬਾਣੀ। ਫਿਰ ਵੇਖੋ ਜਦੋਂ ਉਹ ਚੱਕ ਢੇਰਾਂ ਵੱਲ ਨੂੰ ਤੁਰੇ ਨੇ ਸਰਸਾ ਤੋਂ, ਵੇਖੋ ਨਿੱਕੇ ਨਿੱਕੇ ਬੱਚੇ ਸੀ, ਨਹੀਂ ਤੇ ਬੱਚਾ ਇੰਨਾ ਚਿਰ ਭੁੱਖਾ ਰਹਿ ਨਹੀਂ ਸਕਦਾ। ਪਰ ਮਾਤਾ ਜੀ ਨੇ ਕਿਆ ਸਬਕ ਦਿੱਤਾ ਸੀ ਵੀ ਕੇਤਿਆਂ ਦੂਖ ਭੂਖ ਸਦ ਮਾਰ ਇਹ ਪੇ ਦਾਤ ਤੇਰੀ ਦਾਤਾਰ।
ਦਾਤਾ।
ਉਹ ਬੱਚੇ ਉਸ ਗੁਰਬਾਣੀ ਦੀ ਜਪਜੀ ਸਾਹਿਬ ਜੀਆਂ ਦੀ ਪੰਕਤੀ ਦੇ ਉੱਤੇ ਦ੍ਰਿੜ ਵਿਸ਼ਵਾਸ ਹੈ, ਦ੍ਰਿੜ ਭਰੋਸਾ ਕਰਕੇ ਵੇਖੋ ਉਹਨਾਂ ਨੇ ਸਾਡੇ ਵਾਸਤੇ ਕਿੱਡੇ ਵੱਡੇ ਪੂਰਨੇ ਪਾਏ ਨੇ ਜੀ। ਅੱਜ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੋ ਰਹੀਆਂ ਨੇ ਜੀ ਉਹਨਾਂ ਦੇ ਸਥਾਨਾਂ ਨੂੰ। ਭਾਵੇਂ ਸਾਧ ਸੰਗਤ ਜੀ ਆਹ ਦਿਨਾਂ ਦੇ ਵਿੱਚ ਕੋਈ ਕੋਈ ਵਿਕਾਰੀ ਏ, ਕੋਈ ਵਿਭਚਾਰੀ ਏ, ਪਰ ਹਰ ਇੱਕ ਦਾ ਸੀਨਾ ਜਿਹੜਾ ਨਾ ਰੋ ਪੈਂਦਾ ਇਹਨਾਂ ਬੱਚਿਆਂ ਦੀ ਸ਼ਹੀਦੀ ਨੂੰ ਸੁਣ ਕੇ। ਕਿਵੇਂ ਨਾ ਕਿਵੇਂ ਅਸੀਂ ਜਾ ਕੇ ਇਹਨਾਂ ਸਾਹਿਬਜ਼ਾਦਿਆਂ ਦੇ ਸਥਾਨ ਦੇ ਉੱਤੇ ਜਾ ਕੇ ਨਾ ਜੀ ਨਤਮਸਤਕ ਹੋਈਏ, ਆਪਦਾ ਮੱਥਾ ਟੇਕ ਕੇ ਆਪਣੇ ਆਪ ਨੂੰ ਸਫਲ ਕਰ ਲਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ।
ਸੋ ਪਿੱਛੇ ਸੰਗਤਾਂ ਨੇ ਸੇਵਾ ਕਰਨ ਲਈ ਪਹੁੰਚੀਆਂ ਨੇ, ਗੱਲਬਾਤ ਕਰ ਲੈਣੇ ਉਹਨਾਂ ਦੇ ਨਾਲ ਕਿ ਕਿੰਨੀ ਕੁ ਦੂਰੋਂ ਆਈਆਂ ਨੇ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਮਾਤਾ ਜੀ, ਕਿੱਥੋਂ ਆਏ ਹੋ?
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਅਸੀਂ ਚੰਦੂ ਮਾਜਰਾ ਤੋਂ।
ਚੰਦੂ ਮਾਜਰਾ ਤੋਂ ਸੇਵਾ ਕਰਨ ਆਏ।
ਸਾਡਾ ਹੀ ਇਹ ਲੰਗਰ ਚੱਲਦਾ।
ਠੀਕ ਹੈ ਜੀ। ਅੱਛਾ ਮਾਤਾ ਜੀ, ਜਿਵੇਂ ਮਾਤਾ ਗੁਜਰੀ ਜੀ ਸੀ, ਆਪਣੇ ਪੋਤਿਆਂ ਨੂੰ ਇਤਿਹਾਸ ਦੱਸਦੀਆਂ ਸੀ, ਕਿ ਅੱਜ ਦੀਆਂ ਦਾਦੀਆਂ ਦੱਸਦੀਆਂ ਨੇ?
ਨਹੀਂ, ਹੁਣ ਨਹੀਂ ਕੋਈ ਵੀ ਦੱਸਣਾ।
ਤੁਸੀਂ ਦਾਦੀ ਹੋ?
ਅਜੇ ਮੈਂ ਦਾਦੀ ਬਣੀ ਨਹੀਂ ਹੈਗੀ, ਜੇ ਬਣੇ ਬਣਾਂਗੇ ਫਿਰ ਦੱਸ ਦਾਂਗੇ, ਦੱਸੂਗਾ ਜ਼ਰੂਰ।
ਅੱਛਾ, ਅੱਜ ਕੱਲ੍ਹ ਦੀਆਂ ਦਾਦੀਆਂ ਕਿਉਂ ਨਹੀਂ ਦੱਸਦੀਆਂ?
ਇਹ ਟੀਵੀ ਚੱਲ ਗਏ, ਫੋਨ ਚੱਲ ਗਏ, ਇਹਨਾਂ ਨੇ ਕੰਮ ਸਾਰਾ ਬੰਦਿਆਂ ਦਾ ਖਰਾਬ ਕਰਤਾ ਨਾ।
ਪਰ ਮਾਤਾ ਜੀ, ਦੱਸਣਾ ਚਾਹੀਦਾ, ਛੋਟੇ ਛੋਟੇ ਬੱਚੇ ਆ।
ਨਹੀਂ, ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਵੀ ਕੀ ਆ ਸਾਡਾ ਇਤਿਹਾਸ, ਕੀ ਹੈ ਕੀ ਨਹੀਂ।
ਇੱਥੇ ਜਿੰਨੇ ਬੱਚੇ ਖੜੇ ਨੇ, ਜਿੰਨੇ ਬੱਚਿਆਂ ਨੂੰ ਮੈਂ ਪੁੱਛਿਆ, ਕਿਸੇ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਂ ਨਹੀਂ ਪਤਾ।
ਨਾ ਸਾਹਿਬਜ਼ਾਦਿਆਂ ਦਾ ਪਤਾ, ਨਾ ਪੰਜ ਪਿਆਰਿਆਂ ਦਾ ਪਤਾ, ਨਾ ਦਸ ਗੁਰੂ ਸਾਹਿਬਾਨ ਦਾ ਪਤਾ, ਕੁਝ ਨਹੀਂ ਪਤਾ ਹੈਗਾ ਕਿਸੇ ਨੂੰ ਵੀ।
ਕਹਿੰਦੇ ਇਕੱਠ ਦੇਖ ਕੇ ਛੇ ਪੋਹ ਤੋਂ ਲੈ ਕੇ ਤੇਰਾਂ ਪੋਹ ਤੱਕ ਬੱਚੇ ਆਉਂਦੇ ਨੇ। ਮੈਂ ਖੁਦ ਬੱਚਿਆਂ ਨੂੰ ਪੁੱਛਿਆ, ਉਹਨਾਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਂ ਨਹੀਂ ਪਤਾ।
ਸਕੂਲਾਂ 'ਚ ਇਤਿਹਾਸ ਗੌਰਮੈਂਟ ਨੇ ਬੰਦ ਹੀ ਕਰਤਿਆ। ਇਹ ਸ਼ੁਰੂ ਕਰਨਾ ਚਾਹੀਦਾ ਆਪਾਂ ਨੂੰ। ਜਦ ਤੱਕ ਗੌਰਮੈਂਟ ਨਹੀਂ ਆਪਣੇ ਇਤਿਹਾਸ ਵੱਲ ਧਿਆਨ ਦਿੰਦੀ, ਸਿੱਖੀ ਵੱਲ ਧਿਆਨ ਦਿੰਦੀ ਹੈ ਨਹੀਂ, ਬੱਚਿਆਂ ਵੱਲ, ਉਦੋਂ ਤੱਕ ਕੋਈ ਉਹ ਨਹੀਂ। ਗੌਰਮੈਂਟ ਖੁਦ ਬੰਦ ਕਰ ਰਹੀ ਹੈ ਨਾ, ਇਤਿਹਾਸ ਨੂੰ ਖਤਮ ਕਰਨ ਲੱਗੀ ਹੈ।
ਅਸੀਂ ਗੱਲਬਾਤ ਕਰ ਰਹੇ ਹਾਂ ਇੱਥੋਂ ਦੇ ਮੁਲਾਜ਼ਮ ਨਾਲ, ਜਿਹੜੇ ਸਾਨੂੰ ਬਾਬਾ ਮੋਤੀ ਰਾਮ ਮਹਿਰਾ ਜੀ ਬਾਰੇ ਜਾਣਕਾਰੀ ਦੇਣਗੇ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਇਤਿਹਾਸ 'ਚ ਉਹਨਾਂ ਦਾ ਕਿਤੇ ਜ਼ਿਕਰ ਕੀਤਾ ਹੋਇਆ ਵੀ ਸੁਣਾਈ ਨਹੀਂ ਦਿੱਤਾ। ਹਾਲਾਂਕਿ ਉਹਨਾਂ ਦੀ ਕੀਤੀ ਹੋਈ ਸੇਵਾ ਜਿਹੜਾ ਰਹਿੰਦੀ ਸਿੱਖ ਕੌਮ ਤੱਕ ਯਾਦ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਜੀ ਮੈਂ ਮੇਰਾ ਨਾਮ ਜਸਵਿੰਦਰ ਸਿੰਘ ਜੀ, ਮੈਂ ਐਸ ਜੀ ਪੀ ਸੀ ਚ ਮੁਲਾਜ਼ਮ ਹਾਂ ਅਤੇ ਮੈਂ ਬਹੁਤ ਸਾਲਾਂ ਤੋਂ, ਪੰਦਰਾਂ ਸਾਲ ਤੋਂ ਦੁੱਧ ਦੀ ਸੇਵਾ ਕਰਦਾ ਹਾਂ।
ਹਾਂਜੀ ਬਾਬਾ ਜੀ, ਸਭ ਤੋਂ ਪਹਿਲਾਂ ਨਾਮ ਦੱਸੋ। ਹਾਂਜੀ,
ਦੁੱਧ ਲੈ ਕੇ ਆਉਂਦਾ ਪਿੰਡਾਂ 'ਚੋਂ ਇਕੱਠਾ ਕਰਕੇ।
ਅੱਛਾ ਜੀ,
ਗੁਰੂ ਰੂਪ ਖਾਲਸਾ ਸਾਧ ਸੰਗਤ ਜੀ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਇੱਥੇ ਜਿਹੜੇ ਬੱਚੇ ਆਉਂਦੇ ਨੇ ਉਹ ਸਿਰ 'ਤੇ ਦੁਪੱਟਾ ਨਹੀਂ ਲੈਂਦੇ, ਠੀਕ ਹੈ ਜੀ। ਜਿਹੜੇ ਬਾਬਾ ਮੋਤੀ ਮਹਿਰਾ ਜੀ ਨੇ, ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ। ਉਹ ਇੱਕ ਦਿਨ ਜਿੱਦਣ ਬਾ ਮਾਤਾ ਗੁਜਰੀ ਸਾਹਿਬਜ਼ਾਦੇ ਉਰੇ ਆਏ ਨੇ ਨਾ, ਉਹ ਉਹਨੂੰ ਦੱਸਿਆ ਗਿਆ ਵੀ ਤੂੰ ਨਾ ਤੇਰੇ ਕੈਦ ਦੇ ਵਿੱਚ ਨੇ, ਵੀ ਉਹਨਾਂ ਨੂੰ ਤੂੰ ਕੁਛ ਦੇ ਕੇ ਆ ਲੁਕ ਛਿਪ ਕੇ। ਉਹ ਮਾਤਾ ਕੋਲ ਪ੍ਰਸ਼ਾਦਾ ਲੈ ਕੇ ਆਇਆ ਹੈ ਭੈਣੇ। ਜਦੋਂ ਪ੍ਰਸ਼ਾਦਾ ਲੈ ਕੇ ਆਇਆ ਨਾ, ਮਾਤਾ ਕਹਿੰਦੀ ਵੀ ਅਸੀਂ ਇਹ ਪ੍ਰਸ਼ਾਦਾ ਨਹੀਂ ਛਕ ਸਕਦੇ ਕਿ ਅਸੀਂ ਲੰਬੇ ਸਫ਼ਰ 'ਤੇ ਜਾਣਾ। ਉੱਥੇ ਫਿਰ ਲੰਬੇ ਸਫ਼ਰ 'ਤੇ ਵਧੀਆ ਚੀਜ਼ ਖਾਈ ਦੀ ਆ, ਵੀ ਇਹ ਅਸੀਂ ਇਹਦਾ ਪ੍ਰਸ਼ਾਦਾ ਨਹੀਂ ਖਾ ਸਕਦੇ। ਅਤੇ ਮ ਬਾਬਾ ਮੋਤੀ ਮਹਿਰਾ ਫਿਰ ਘਰੇ ਗਿਆ, ਸ਼ਾਮ ਹੋ ਗਈ। ਉਸ ਟਾਈਮ ਇੱਕ ਬਾਬਾ ਜੀ ਉਰੇ ਲੰਗਰ ਲਾਉਂਦੇ ਆ, ਉਹਨਾਂ ਨੇ ਦੱਸਿਆ ਮੈਨੂੰ, ਕਹਿੰਦੇ ਵੀ ਬਾਬਾ ਮੋਤੀ ਮਹਿਰਾ ਦੀ ਜਿਹੜੀ ਗਊ ਤੀ ਨਾ, ਉਹ ਦਾਜ 'ਚ ਮਿਲੀ ਵੀ ਤੀ ਉਹਦੇ ਘਰ ਵਾਲੀ ਨੂੰ। ਉਹ ਦੱਸਿਆ ਅਤੇ ਉਹ ਕਹਿੰਦਾ ਵੀ ਜਿਹੜੀ ਗਊ ਤੀ ਨਾ, ਉਹਨਾਂ ਦੁੱਧ ਨਹੀਂ ਦਿੱਤਾ। ਜੇ ਦੁੱਧ ਦਿੱਤਾ ਜਾਂਦਾ ਨਾ, ਉਹ ਵੰਡਿਆ ਜਾਣਾ ਤਾਂ ਘਰ ਦੇ ਵਿੱਚ।
ਉਹ ਵੰਡਣ ਦਾ ਕਾਰਨ ਤੀ ਬਾਬਾ ਮੋਤੀ ਮਹਿਰਾ ਦੀ ਗਊ ਨੇ ਦੁੱਧ ਨਹੀਂ ਦਿੱਤਾ। ਫਿਰ ਉਹ ਘਰੇ ਵਿਚਾਰ ਹੋਈ, ਉਰੇ ਖੜਕਿਆ ਵਦਾ ਢੋਲ ਲਾ ਲਓ, ਪੀਪਾ ਲਾ ਲਓ, ਕੁਛ ਕੁਛ ਕਹਿ ਰਹੇ ਨੇ। ਤੇ ਬਾਬਾ ਮੋਤੀ ਮਹਿਰਾ ਜੀ ਕਹਿੰਦਾ ਵੀ ਤੂੰ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਬਹਿ ਜਾ, ਵੀ ਦੁੱਧ ਦਊਗੀ ਉਹ।
ਹਾਂਜੀ।
ਫਿਰ ਉਹ ਰਾਤ ਨੂੰ ਉਹਦੇ ਘਰ ਵਾਲੀ ਕਹਿੰਦੀ ਵੀ ਤੂੰ ਇਹ ਦੁੱਧ ਪਿਆਇਆ, ਵੀ ਆ ਮੇਰੇ ਗਹਿਣੇ ਲੈ ਜਾ। ਇਹਨਾਂ ਗੱਲ ਉਹ ਤਾਂ ਟਕੇ ਟਕੇ ਤੇ ਵਿਕ ਜਾਂਦੇ ਨੇ, ਮੈਨੂੰ ਪਤਾ ਉਹਨਾਂ ਦਾ, ਜਿਹੜੇ ਉਹਦੇ ਸਿਪਾਹੀ ਨੇ, ਵੀ ਤੂੰ ਦੁੱਧ ਦੀ ਉਹਨਾਂ ਨੂੰ ਸੇਵਾ ਕਰਿਆ। ਜਦੋਂ ਮਾਤਾ ਗੁਜਰੀ ਸਾਹਿਬ ਕੋਲ ਲੈ ਕੇ ਆਇਆ, ਭਾਈ ਤੂੰ ਫੇਰ ਲੈ ਕੇ ਆ ਗਿਆ, ਤੂੰ ਫੇਰ ਆ ਗਿਆ ਉਰੇ। ਕਹਿੰਦੀ ਉਹ ਕਹਿੰਦੀ ਮਾਤਾ ਜੀ ਇਹ ਦੁੱਧ ਮੇਰਾ ਪ੍ਰਵਾਨ ਕਰ ਲਓ। ਕਹਿੰਦੀ ਵੀ ਇਹਦੀ ਤੈਨੂੰ ਕੀਮਤ ਦੇਣੀ ਪਊਗੀ।
ਮਾਤਾ ਗੁਜਰੀ ਜੀ।
ਮਾਤਾ ਗੁਜਰੀ ਜੀ ਕਦੇ ਖਾਲਸੇ ਨੇ ਕਦੇ ਉਹਦੇ ਵਿੱਚ ਉਹ ਨਹੀਂ ਰੱਖਿਆ ਹੈਗਾ, ਠੀਕ ਹੈ ਜੀ। ਤੇ ਉਹ ਕਹਿੰਦੀ ਕਹਿੰਦਾ ਜੀ ਮੈਨੂੰ ਸੇਵਾ ਪ੍ਰਵਾਨ ਆ, ਅਸੀਂ ਅਰਦਾਸ ਕਰਕੇ ਤੁਰੇ ਹਾਂ ਵੀ ਸਾਡਾ ਦੁੱਧ ਛਕ ਲਓ, ਪ੍ਰਵਾਨ ਕਰ ਲਓ। ਉੱਥੇ ਇੱਕ ਪੜ੍ਹਦੇ ਵੀ ਨੇ, ਅਰਜੀਤ ਸਿੰਘ ਢੱਡਰੀ ਵਾਲੇ ਪੜ੍ਹਦੇ, ਇੱਕ ਦੁੱਧ ਦਾ ਗੜਬਾ ਹਾਜ਼ਰ ਹੈ, ਆਪ ਛਕੋ ਤੇ ਛਕਾਓ ਲਾਲਾਂ ਨੂੰ। ਤੇ ਮਾਤਾ ਗੁਜਰੀ ਨੂੰ ਸਾਰਾ ਕੁਝ ਦੱਸਦਾ ਰਿਹਾ, ਲਾਲ ਵੀ ਦੱਸਦੇ ਰਹੇ। ਸਾਧ ਸੰਗਤ ਜੀ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਆਪਣੇ ਨੂੰ ਆਪਾਂ ਨੂੰ ਪਤਾ ਨਹੀਂ ਵੀ ਕੱਲ੍ਹ ਨੂੰ ਆਪਣੇ ਗੱਲ ਕੀ ਬੀਤਣਾ ਹੈ। ਸਾਹਿਬਜ਼ਾਦਿਆਂ ਨੂੰ ਤੀਹ ਰਾਤ ਦਾ ਪਤਾ ਤੀ ਵੀ ਕੱਲ੍ਹ ਨੂੰ ਸਾਨੂੰ ਕੰਧਾਂ 'ਚ ਖੜਾ ਕੇ ਸ਼ਹੀਦ ਕਰ ਦੇਣਗੇ। ਉਹ ਮਾਤਾ ਗੁਜਰੀ ਨੂੰ ਉਹਰੇ ਦਾ ਤਾਂ ਦੱਸਦੀ ਦੱਸਦਾ ਤੇ ਉਹ ਗੜੀ ਚਮਕੌਰ ਸਾਹਿਬ ਬਾਰੇ ਵੀ ਦੱਸਦਾ ਸੀ, ਸਾਰਾ ਸਾਰਾ ਸਿੱਖ ਇਤਿਹਾਸ ਦੱਸਦਾ ਸੀ। ਸਾਡੇ ਪਿੰਡ ਦੇ ਜੋਗਾ ਸਿੰਘ ਜੀ ਨੇ ਵੀ ਅੱਜ ਸ਼ੇਪੋ ਬਾਰੇ ਦੱਸਿਆ ਤੇ ਵੀ ਕਿਵੇਂ ਹੋਇਆ, ਤੇ ਮੈਂ ਵੀ ਦੱਸਦਾ ਹੁੰਦਾ। ਮੈਂ ਪਿੰਡ ਵਿੱਚ ਵੀ ਅਰਦਾਸ ਹੁੰਦੀ ਹੈ ਜਦੋਂ ਦੇਗ ਵਰਤਦੀ ਹੈ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦਾ, ਕਦੇ ਕੋਈ ਸ਼ਬਦ ਪੜ੍ਹ ਦਿੰਦਾ, ਕਦੇ ਕੋਈ ਪੜ੍ਹ ਦਿੰਦਾ, ਤੇ ਬਹੁਤ ਮਹਾਰਾਜ ਦੀ ਕਿਰਪਾ ਹੈ। ਮੈਂ ਸੰਗਤ ਨੂੰ ਇੱਕ ਕਹਿਣਾ ਚਾਹੁੰਦਾ ਤੁਹਾਡੇ ਮੀਡੀਆ ਰਾਹੀਂ ਵੀ ਸੁਰਤ ਕਰਤਾਰ ਵੱਲ, ਹੱਥ ਕਿਰਤ ਵੱਲ ਸਾਨੂੰ ਹੋਣੇ ਚਾਹੀਦੇ ਨੇ। ਤੇ ਸਾਨੂੰ ਇੱਕ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਆ ਕੇ ਇੱਕ ਪਾਪ ਨਹੀਂ ਕਰਨਾ ਚਾਹੀਦਾ, ਬਹੁਤ ਵੱਡਾ ਪਾਪ ਆ। ਜਿਹੜੇ ਸਰੋਵਰ ਦੇ ਵਿੱਚ ਤੁਸੀਂ ਜਾ ਕੇ ਵੀ ਦੇਖ ਸਕਦੇ ਆ, ਸੰਗਤ ਉਹਦੇ ਵਿੱਚ ਪੈਸਾ ਸਿੱਟ ਰਹੀ ਆ। ਮੈਂ ਤਾਂ ਹੱਸ ਰਿਹਾ ਛੋਟੇ ਬੱਚਿਆਂ ਨੂੰ ਵੀ ਇਹਦੇ ਕੁਰਕੁਰੇ ਲੈ ਕੇ ਖਾਣੇ ਤੁਸੀਂ, ਮੱਛੀਆਂ ਨੂੰ ਕਿ ਟੌਫੀਆਂ ਲੈ ਕੇ ਖਾਣੀਆਂ। ਸਾਧ ਸੰਗਤ ਜੀ, ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਇਕੱਲਾ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਗੋਲਕ ਆ ਨਾ, ਉਹਦੇ ਵਿੱਚ ਪੈਸੇ ਪਾਓ ਨਾ ਨਿਸ਼ਾਨ ਸਾਹਿਬ ਤੇ ਦੇਗ ਚੱਕਦੇ ਆ ਅਸੀਂ ਵੀ ਕਿਤੇ ਹੋਰ ਨਾ ਕੋਈ ਢੇਰ ਲਾ ਜਾਵੇ ਦੇਗ ਦਾ।
ਅਸੀਂ ਵੀ ਅਸੀਂ ਵੀ ਜਦੋਂ ਉੱਥੇ ਮੱਥਾ ਟੇਕ ਰਹੇ ਸੀ, ਅਲੱਗ-ਅਲੱਗ ਜਗ੍ਹਾ ਤੇ ਨਤਮਸਤਕ ਹੋ ਰਹੇ ਸੀ ਨਾ, ਨਿਸ਼ਾਨ ਸਾਹਿਬ ਦੇ ਉੱਤੇ ਵੀ ਪੈਸੇ ਸਿੱਟੇ ਹੋਏ ਸੀਗੇ ਔਰ ਜਗ੍ਹਾ ਬਣੀ ਹੋਈ ਆ ਬਾਬਾ।
ਐਤਕੀ ਤਾਂ ਠੰਡ ਨਹੀਂ ਨਾ ਹੈਗੀ, ਪਿਛਲੀ ਵਾਰੀ ਮੈਂ ਨੋਟ ਵੀ ਚੱਕੇ ਖਰਾਬ ਹੋਏ ਵੇ। ਫਿਰ ਤਾਂ ਉਹ ਗੱਲ ਪੱਕੀ ਆ, ਲੈ ਵੇ ਗੰਗੂ ਪਾਪੀ ਆ, ਲਾਹਨਤਾਂ ਸੰਭਾਲ ਵੇ, ਕਤਲ ਕਰਾ ਦਿੱਤੇ ਗੋਬਿੰਦ ਦੇ ਲਾਲ ਵੇ। ਅੱਜ ਸਾਡੇ ਸਿਰ ਤੇ ਦੁਪੱਟਾ, ਗੁਰਦੁਆਰਾ ਆ ਕੇ ਅਸੀਂ ਕੱਪੜਾ ਲੱਭਦੇ, ਸਾਡੇ ਸਟਾਫ ਨੇ ਸੱਤ ਜਣਿਆਂ ਨੂੰ ਮਨਾ ਕਰਿਆ। ਕੀ ਕਰਿਆ? ਤਿੰਨ ਬੋਰਡ ਲਾਏ, ਪਰ ਦਿਖਦੇ ਨਹੀਂ। ਸਾਡੇ ਤਾਂ ਗੇਮਾਂ ਖੇਲਣ ਤੱਕ ਰਹਿ ਗਏ ਅਸੀਂ।
ਸਾਧ ਸੰਗਤ ਜੀ, ਮੈਂ ਹੀ ਇੱਕ ਸੇਵਾਦਾਰ ਹਾਂ ਛੇ ਸੌ ਮੁਲਾਜ਼ਮ ਦੇ ਵਿੱਚੋਂ ਜਿਹੜਾ ਪੁੱਛਦਾ ਵੀ ਤੁਸੀਂ ਉਰੇ ਕੀ ਕਰਨ ਆਉਂਦੇ ਆ? ਮੈਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਂ ਦੱਸ ਦਿਓ, ਉਮਰ ਦੱਸ ਦਿਓ। ਨਹੀਂ ਨਹੀਂ ਪਤਾ। ਮੈਂ ਭੈਣੇ ਮੈਂ ਉੱਤੇ ਫੋਨ ਤੇ ਦੇਖ ਰਿਹਾ ਤੇ ਮੈਂ ਵੀ ਚਲਾਉਂਦਾ ਨਾ ਫੋਨ।
ਸਕੂਲੀ ਬੱਚਿਆਂ ਨੂੰ ਨਹੀਂ ਪਤਾ।
ਇੱਕ ਮੈਂ ਹੋਰ ਗੱਲ ਕਹਿਣਾ ਸੰਗਤ ਨੂੰ ਵੀ ਤੁਸੀਂ ਦਸ ਰੁਪਏ ਦਾ ਬੰਦ ਨਹੀਂ ਕਰ ਸਕਦੇ, ਤੁਸੀਂ ਵੀ ਨਹੀਂ ਬੰਦ ਕਰ ਸਕਦੇ। ਜਿਹੜਾ ਕੇਸ ਕਟਾਉਂਦਾ ਉਹਦੇ ਪੰਜ ਰੁਪਏ ਰੋਜ਼ ਖਰਚਾ ਹੁੰਦਾ, ਅਠਾਰਾਂ ਸੌ ਰੁਪਈਆ। ਮੈਂ ਇੱਥੇ ਤੱਕ ਕਹਿੰਦਾ ਵੀ ਢਾਈ ਕਿਲੋ ਘਿਓ ਲਿਆ ਕੇ ਖਾ ਲਾ ਤੂੰ ਦੇਸੀ, ਅਠਾਰਾਂ ਸੌ ਦਾ ਢਾਈ ਕਿਲੋ ਘਿਓ ਹੁੰਦਾ। ਮੈਂ ਸਾਰਿਆਂ ਸਾਰਿਆਂ ਨੂੰ ਪੁੱਛ ਲਿਆ, ਮੈਂ ਸਾਰਿਆਂ ਨੂੰ ਪੁੱਛ ਲਿਆ ਭੈਣੇ, ਬਾਹਰਲੇ ਦੇਸ਼ ਵਾਲੇ ਨੂੰ ਪੁੱਛਿਆ ਇੱਕ ਨੂੰ, ਮੈਂ ਕਿਹਾ ਦਸ ਸਾਲ ਦਾ ਤੇਰਾ ਕਿੰਨਾ ਪੈਸਾ ਬਣਦਾ?
ਬਹੁਤ ਵੱਡੀ ਗੱਲ ਕਹਿ ਰਹੇ ਹੋ ਤੁਸੀਂ।
ਇੱਕ ਲੱਖ ਚਾਲੀ ਹਜ਼ਾਰ। ਚਾਰ ਸੌ ਰੁਪਈਆ ਰੋਜ਼ ਹੋਰ ਇਹਦਾ ਬਾਹਰ ਪੈਸਿਆਂ ਦਾ ਕਟਿੰਗ ਕਰਾਉਂਦਾ। ਮੈਂ ਸਾਰਾ ਤੋਂ ਸੰਘਰਸ਼ ਕਰ ਲਿਆ ਜੀ। ਮੈਂ ਨਾ ਉਰੇ ਆਉਣਾ ਜਦੋਂ ਜਦੋਂ ਬਾਰਾਂ ਇੱਕ ਵਜੇ ਆ ਗਿਆ, ਹਜੇ ਤੱਕ ਮੈਂ ਪ੍ਰਸ਼ਾਦਾ ਨਹੀਂ ਛਕਿਆ, ਚਾਹ ਵੀ ਨਹੀਂ ਪੀਤੀ। ਤੇ ਮਾਤਾ ਗੁਜਰੀ ਦੀ ਇੱਕ ਮੈਨੂੰ ਗੱਲ ਯਾਦ ਆਈ, ਉਹਦੇ ਘਰ ਨਾ ਜਦੋਂ ਗੰਗੂ ਲੈ ਕੇ ਗਿਆ ਨਾ ਕੁਮਾ ਮਾਸ਼ਕਿਨ ਦਾ ਵਧੀਆ ਪ੍ਰਸ਼ਾਦਾ ਚਾਹ, ਗੰਗੂ ਨੇ ਇਹੋ ਜਿਹਾ ਪ੍ਰਸ਼ਾਦਾ ਦਿੱਤਾ, ਮਾਤਾ ਨੇ ਕਹਿੰਦੇ ਸਾਡੇ ਤੇ ਤਾਂ ਕੁੱਤੇ ਵੀ ਨਹੀਂ ਖਾਂਦੇ ਇਹ ਪ੍ਰਸ਼ਾਦੇ ਨੂੰ, ਤੂੰ ਐਂ ਕਰ ਥੋੜ੍ਹੀ ਜਿਹੀ ਮੋਹਰਾਂ ਲੈ ਜਾ ਵੀ ਇਹਦਾ ਲਿਆ। ਫਿਰ ਉੱਤੇ ਪੰਦਰਪਾਲ ਸਿੰਘ ਜੀ ਕਹਿ ਰਹੇ ਆ ਵੀ ਪਤਾਸੇ ਲਿਆਂਦੇ, ਥੋੜ੍ਹੇ ਥੋੜ੍ਹੇ ਪਤਾਸੇ ਖਾ ਕੇ ਉੱਤੇ ਨੂੰ ਪਾਣੀ ਪੀ ਲਿਆ। ਅੱਜ ਮੈਂ ਵੀ ਇੱਕ ਗੁੜ ਦੀ ਢੇਲੀ ਜੀ ਖਾ ਕੇ ਨਾ ਥੋੜ੍ਹਾ ਜਿਹਾ ਪਾਣੀ ਪੀ ਲਿਆ ਵੀ ਨਹੀਂ ਯਾਰ ਪ੍ਰਸ਼ਾਦਾ ਨਹੀਂ ਛਕਣਾ ਹਜੇ।
ਤੁਸੀਂ ਉਸ ਸਮੇਂ ਨੂੰ ਯਾਦ ਕਰਦੇ ਹੋ।
ਨਹੀਂ ਉਹਨੂੰ ਮੈਂ ਯਾਦ ਕਰਦਾ। ਮੈਂ ਉਰੇ ਆਉਂਗਾ ਹੁਣ, ਮੈਨੂੰ ਬਾਈ ਤੇ ਜਥੇਦਾਰ ਨੇ ਕਿਹਾ ਵੀ ਤੂੰ ਦੁੱਧ ਲੈ ਕੇ ਆ ਪਿੰਡਾਂ ਚੋਂ, ਉਹ ਤੋਂ ਬਾਅਦ ਮੈਂ ਉਰੇ ਰਹੂੰਗਾ ਜਦ ਤੱਕ ਗੋਲਕ ਨਹੀਂ ਗਿਣੀ ਜਾਂਦੀ। ਆਪਣਾ ਬਿਸਤਰਾ ਲਿਆਉਣਾ, ਪੱਲੀ ਦੇ ਵਿੱਚ ਬੰਨ੍ਹ ਕੇ ਲਿਆਉਣਾ। ਇੱਥੇ ਮੈਨੂੰ ਕਮਰਾ ਮਿਲਿਆ ਵਾ, ਮੈਂ ਉਹਦੇ ਵਿੱਚ ਕਮਰੇ 'ਚ ਉਹੀ ਸੱਤ ਦਿਨ ਜਾਣਾ। ਨਹੀਂ ਮੈਂ ਜਾਂਦਾ।
ਬਹੁਤ ਸਾਰੀਆਂ ਸਿੱਖ ਸੰਗਤਾਂ ਨੇ ਜਿਹੜੀਆਂ ਛੇ ਪੋਹ ਤੋਂ ਲੈ ਕੇ ਤੇਰਾਂ ਪੋਹ ਦੇ ਦਿਨਾਂ 'ਚ ਨਾ ਪੁੰਜੇ ਸੌਂਦੀਆਂ ਨੇ।
ਉਹ ਪੱਲੀ ਦੇ ਉੱਤੇ ਭੈਣੇ, ਉਹ ਪੱਲੀ ਦੇ ਵਿੱਚ ਮੇਰੀ ਰਜਾਈ ਹੋਣੀ ਆ, ਉਹ 'ਚ ਦਰੀ ਹੋਣੀ ਆ, ਉੱਥੇ ਪੈ ਜਾਣਾ।
ਹਾਂਜੀ।
ਉਹ ਮੈਨੂੰ ਮਿੰਨਤਾਂ ਕਰਦਾ ਮੁੰਡਾ ਵੀ ਤੂੰ ਆ ਜਾ ਕਮਰੇ 'ਚ, ਮੈਂ ਕਿਹਾ ਮੇਰੇ ਕੋਲ ਟਾਈਮ ਹੀ ਨਹੀਂ ਹੈਗਾ, ਮੇਰੇ ਬੱਚੇ ਵੀ ਨੌਕਰ ਲੱਗੇ ਆ।
ਅੱਛਾ ਬਾਬਾ ਜੀ, ਤੁਸੀਂ ਕਹਿੰਦੇ ਹੋ ਜਦੋਂ ਦੇਗ ਵਰਤਾਈ ਜਾਂਦੀ ਹੈ ਗੁਰਦੁਆਰਾ ਸਾਹਿਬ 'ਚ ਤੁਸੀਂ ਸ਼ਬਦ ਗਾਉਂਦੇ, ਇੱਕ ਸ਼ਬਦ ਗਾ ਕੇ ਸੁਣਾ ਦਿਓ ਸਾਨੂੰ, ਜਿਹੜਾ ਮਰਜ਼ੀ ਸੁਣਾ ਦਿਓ।
ਕਿਹੜਾ? ਮੈਂ ਇੱਕ ਸ਼ਬਦ ਜਿਹੜਾ ਮੈਨੂੰ ਇੱਥੇ ਢੱਡਰੀ ਵਾਲਾ ਬਾਬਾ ਕਿਹਾ ਜਾਂਦਾ, ਮੈਂ ਉਹ ਸੁਣਾਉਣਾ ਚਾਹੁੰਦਾ। ਪਾਪ ਹੈ ਤਾਂ ਮਾੜਾ ਲੱਗਦਾ ਪਾਪੀ ਨੂੰ ਪਿਆਰਾ। ਪਾਪ ਆ ਨਾ ਜਿਹੜਾ, ਉਹ ਪਿਆਰਾ ਲੱਗਦਾ ਸਾਰਿਆਂ ਨੂੰ, ਆਪਣਾ ਆਪਣਾ ਪਿਆਰਾ ਲੱਗਦਾ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਨੂੰ ਪਿਛਲੇ ਵਾਰੀ ਮੌਕਾ ਮਿਲਿਆ, ਮੈਂ ਬਾਬਾ ਮੋਤੀ ਮਹਿਰੇ ਦੀ ਗਿਆ ਵਾ ਤਾਂ ਉੱਧਰ ਗੁਰਦੁਆਰਾ ਸਾਹਿਬ, ਮੈਂ ਕਿਹਾ ਦੱਸੂਗਾ ਦੱਸੂਗਾ, ਪਤਾ ਨਹੀਂ ਕੀ ਹੋ ਗਿਆ, ਸਾਹਿਬਜ਼ਾਦਿਆਂ ਦੀ ਕਿਰਪਾ ਅੱਜ ਦੱਸਤਾ। ਮੈਂ ਮੈਂ ਕਰਾਈ ਦੱਸ ਨਹੀਂ ਸਕਦਾ, ਮੈਂ ਸੰਗਤ ਨੂੰ ਜਿਹਨੂੰ ਮਰਜ਼ੀ ਜਿਹੜਾ ਮਰਜ਼ੀ ਸਵਾਲ ਪੁੱਛ ਲਓ ਮੈਂ ਦੱਸ ਦਿੰਦਾ, ਪਰ ਮੈਂ ਕਰਾਈ ਤੁਹਾਡੇ ਦੀ ਤੁਹਾਡੇ ਮੈਕ ਤੇ ਦੱਸਿਆ ਗਿਆ ਮੇਰੇ ਤੋਂ ਨਹੀਂ, ਮੇਰੇ ਤੋਂ ਦੱਸਿਆ ਨਹੀਂ ਜਾਂਦਾ, ਮੈਂ ਘਬਰਾ ਜਾਂਦਾ।
ਨਹੀਂ, ਤੁਸੀਂ ਜਿਹੜਾ ਇਤਿਹਾਸ ਦੱਸਿਆ, ਹੁਣ ਜਦੋਂ ਸੰਗਤਾਂ ਨੂੰ ਦੇਖਣਗੀਆਂ, ਕਿਉਂਕਿ ਕਈ ਸੰਗਤਾਂ ਇੱਦਾਂ ਦੀਆਂ ਨੇ ਜਿਨ੍ਹਾਂ ਨੂੰ ਇਤਿਹਾਸ ਹੀ ਨਹੀਂ ਪਤਾ।
ਭੈਣੇ ਮੈਨੂੰ ਬਾਈ ਸਾਲ ਹੋ ਗਏ ਇਹ ਗੱਲ ਦੱਸਦੇ ਨੂੰ, ਮੈਨੂੰ ਇਹਨੂੰ ਬਾਈ ਸਾਲ ਹੋ ਗਏ ਉਰੇ ਦੱਸਦੇ ਨੂੰ। ਮੈਨੂੰ ਲੱਖਾਂ ਕਰੋੜਾਂ ਦੁਨੀਆ ਯਾਦ ਕਰਕੇ ਮੈਂ ਤਾਂ ਬਾਂਹ ਫੜ ਕੇ ਪੁੱਛਦਾ, ਬਾਈ ਤੂੰ ਫਤਿਹਗੜ੍ਹ ਸਾਹਿਬ ਕੀ ਕਰਨ ਆਇਆ, ਮੈਨੂੰ ਉਮਰ ਦੱਸ ਦੇ, ਨਹੀਂ ਦੱਸ। ਮੈਂ ਸਰਬਜੀਤ ਹੁੰਦਾ ਨੂੰ ਵੀ ਕਿਹਾ ਵੀ ਤੇਰੇ ਵਰਗੇ ਪੁੱਤਾਂ ਦੀ ਹੋਰ ਲੋੜ ਆ। ਸਰਬਜੀਤ ਹੁੰਦੇ ਨੂੰ ਮੈਂ ਬਹੁਤ ਸੁਣਦਾ, ਮੈਂ ਸਭ ਤੋਂ ਜ਼ਿਆਦਾ ਸੰਤ ਮਸਕੀਨ ਜੀ ਨੂੰ ਸੁਣਦਾ, ਸਾਰਿਆਂ ਨੂੰ ਸੁਣਦਾ, ਸਾਰਿਆਂ ਨੂੰ ਸੁਣ ਕੇ ਨਾ ਫਿਰ ਉਹਨਾਂ ਨੂੰ ਆਪਣੇ ਦਿਮਾਗ 'ਚ ਰਿੜਕਦਾ, ਰੋਜ਼ ਰਿੜਕਦਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ, ਦੇਖੋ, ਲਟੌਰ ਪਿੰਡ ਦਾ ਨਾਰਾ ਤੀ, ਕੁੱਖ ਵਿੱਚ ਧੀ ਧਰਤੀ 'ਚ ਪਾਣੀ, ਦੋਨੇ ਮੁੱਕ ਗਏ ਖਤਮ ਕਹਾਣੀ। ਠੀਕ ਹੈ ਜੀ। ਮੈਂ ਟੀਚਰਾਂ ਨੂੰ ਪ੍ਰਸ਼ਾਦ ਵੰਡਿਆ ਲਟੌਰ ਪਿੰਡ 'ਚ, ਇਹ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਦਾ ਹੀ ਆ। ਤੇ ਉੱਥੇ ਨਾ ਪ੍ਰਸ਼ਾਦ ਜਦ ਵੰਡਿਆ ਟੀਚਰਾਂ ਨੂੰ, ਮੈਂ ਕਿਹਾ ਨਾਰਾ ਤਾਂ ਤੁਹਾਡਾ ਬਹੁਤ ਠੀਕ ਆ, ਨਾਰਾ ਠੀਕ ਆ, ਹੈ ਨਾ, ਵੀ ਆਹ ਮੇਰੀ ਭੈਣ ਦਾ ਦਿਲ ਕਾਹਤੇ ਬਣ ਗਿਆ। ਇੱਕ ਭੈਣ ਉਰੇ ਅੱਜ ਤੋਂ ਹਫ਼ਤਾ ਪਹਿਲਾਂ ਆਈ, ਚੁੰਨੀ ਸਿਉਂ ਲੱਤੀ ਉਹਨੇ ਗੱਬੇ ਤੋਂ, ਵੀ ਹਿਲਾਉਣੀ ਨਾ ਪੈ ਜਾਵੇ ਕਿਤੇ, ਖੋਲਣੀ ਨਾ ਪੈ ਜਾਵੇ। ਇਹ ਇੱਥੇ ਮੈਂ ਇੱਕ ਸ਼ਬਦ ਪੜ੍ਹਿਆ ਸੀ, ਆਪਣਾ ਮੂਲ ਪਛਾਣ। ਸਾਹਿਬਜ਼ਾਦਿਆਂ ਦੀ ਉਮਰ ਤਾਂ ਪਤਾ ਹੈ ਚੌਦਾਂ, ਬਾਰਾਂ, ਸੱਤ ਤੇ ਨੌ, ਹੈ ਨਾ। ਜਿਹੜੇ ਤੁਹਾਡੇ ਗਲਾਂ 'ਚ ਹਾਰ ਪਰੋਏ ਤੇ ਉਹ ਆਪਣਾ ਮੂਲ ਕੌਣ ਪਛਾਣੂਗਾ? ਇੱਥੇ ਅਰਦਾਸ ਲੱਗੀ ਹੁੰਦੀ ਆ, ਕੰਧ ਤੇ ਅਰਦਾਸ ਲੱਗੀ ਹੁੰਦੀ ਹੈ ਨਾ। ਇੱਥੇ ਹੱਥ ਜੋੜ ਕੇ ਹਰਮੰਦਰ ਸਾਹਿਬ ਤੋਂ ਛੁੱਟੀ ਲੈ ਕੇ ਗ੍ਰੰਥੀ ਸਿੰਘ ਮੈਂ ਆਪ ਦੇਖੇ, ਕਹਿੰਦੇ ਅਸੀਂ ਛੁੱਟੀ ਲੈ ਕੇ ਉਰੇ ਕੰਧ ਲਵੇ ਖੜਦੇ ਹਾਂ, ਇਤਿਹਾਸ ਲਈ ਖੜੇ ਹੁੰਦੇ ਨੇ ਵੀ ਇਤਿਹਾਸ ਲੈ ਲਓ। ਬਹੁਤ ਸੰਗਤ ਉਹਨਾਂ ਨੂੰ ਜੁੜੀ ਪਈ ਆ। ਤੇ ਸਾਧ ਸੰਗਤੀ ਮੈਂ ਕਹਿਣਾ ਚਾਹੁੰਦਾ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਉਣ ਵਾਲਿਓ, ਦੁਬਾਰੇ ਫੇਰ ਕਹਿਣਾ ਚਾਹੁੰਦਾ, ਜਿੱਥੇ ਗੋਲਕ ਲੱਗੀ ਆ ਉੱਥੇ ਹੀ ਮਾਇਆ ਪਾਓ, ਹੱਥ ਜੋੜ ਕੇ ਬੇਨਤੀ ਆ। ਤੇ ਇੱਕ ਮੈਂ ਕਹਿਣਾ ਚਾਹੁੰਦਾ, ਸੱਚ ਬੋਲਣਾ ਸਿੱਖੋ, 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 ਸੱਚ ਬੋਲਣਾ ਸਿੱਖੋ ਤੇ ਕੇਸ ਨਾ ਕਟਾਓ। ਕੇਸ ਕਟਾਉਣ ਦੀ ਇੱਕ ਸ਼ਬਦ ਆ ਗਿਆ ਮੂਹਰੇ, ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਫ਼ਰ ਸ਼ਹਾਦਤ ਦੀ ਦੂਸਰੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਠੰਡਾ ਬੁਰਜ ਇਸ ਵੇਲੇ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਸੰਗਤਾਂ ਦਾ ਠਾਠਾ ਮਾਰਦਾ ਹੋਇਆ ਇਕੱਠ ਤੁਹਾਨੂੰ ਜ਼ਰੂਰ ਨਜ਼ਰ ਆਵੇਗਾ। ਤਾਂ ਉੱਥੇ ਹੀ ਸਿੱਖ ਕੌਮ ਲਈ ਬੜਾ ਵੈਰਾਗਮਈ ਸਮਾਂ ਹੁੰਦਾ ਹੈ, ਕਿਉਂਕਿ ਉਸ ਵੇਲੇ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦੀ ਉਮਰ ਕਹਿ ਸਕਦੇ ਆ ਸੱਤ ਸਾਲ ਤੇ ਨੌਂ ਸਾਲ ਦੱਸੀ ਜਾ ਰਹੀ ਹੈ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਨੇ ਤਿੰਨ ਰਾਤਾਂ ਇਸ ਠੰਡੇ ਬੁਰਜ ਦੇ ਵਿੱਚ ਬਿਤਾਈਆਂ ਸੀ। ਜੀ ਹਾਂ, ਪਿੱਛੇ ਸਰਸਾ ਨਦੀ ਦਾ ਪਾਣੀ ਵਹਿ ਰਿਹਾ ਸੀ, ਠੰਡੀਆਂ ਹਵਾਵਾਂ ਚੱਲ ਰਹੀਆਂ ਸੀ ਤੇ ਇਤਿਹਾਸਕਾਰਾਂ ਦਾ ਇਹ ਵੀ ਕਹਿਣਾ ਹੈ ਕਿ ਉਸ ਵੇਲੇ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੇ ਸਰੀਰ ਤੇ ਪਾਉਣ ਨੂੰ ਮੋਟੇ ਕੱਪੜੇ ਵੀ ਨਹੀਂ ਦਿੱਤੇ ਸੀ। ਤਿੰਨ ਦਿਨ ਉਹਨਾਂ ਨੇ ਭੁੱਖੇ ਪਿਆਸੇ ਉਹਨਾਂ ਨੂੰ ਰੱਖਿਆ ਗਿਆ ਸੀ। ਤਾਂ ਬਿਲਕੁਲ ਇੰਨੀਆਂ ਤਸ਼ੱਦਦਾਂ ਦੇ ਨਾਲ ਉਹਨਾਂ ਨੂੰ ਕਹਿ ਸਕਦੇ ਆ ਤੇਰਾਂ ਪੋਹ ਨੂੰ ਜਦੋਂ ਉਹਨਾਂ ਨੂੰ ਸ਼ਹੀਦੀ ਦਿੱਤੀ ਗਈ, ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਨ੍ਹਾਂ ਦੀ ਉਮਰ ਸੱਤ ਤੇ ਨੌਂ ਸਾਲ ਦੱਸੀ ਜਾ ਰਹੀ ਹੈ, ਨੀਹਾਂ ਦੇ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਗਿਆ। ਤਾਂ ਬਿਲਕੁਲ ਸਿੱਖ ਕੌਮ ਨੂੰ ਬੜੀ ਅਣਮੁੱਲੀ ਦੇਣ ਹੈ, ਪਰ ਉਦੋਂ ਸੁਣ ਕੇ ਮਨ ਨੂੰ ਬੜਾ ਅਫਸੋਸ ਹੁੰਦਾ ਹੈ ਜਦੋਂ ਛੋਟੇ-ਛੋਟੇ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਜਾਣਕਾਰੀ ਨਹੀਂ ਹੁੰਦੀ, ਜਿਨ੍ਹਾਂ ਨੇ ਆਪਣੇ ਲਈ, ਸਿੱਖ ਕੌਮ ਦੇ ਲਈ ਆਪਣੀਆਂ ਜਾਨਾਂ ਤੱਕ ਕੁਰਬਾਨ ਕਰ ਦਿੱਤੀਆਂ, ਪਰ ਸਾਡਾ ਇਤਿਹਾਸ ਹੈ ਜਿਹੜਾ ਵਿਸਰਦੇ ਜਾ ਰਹੇ ਨੇ ਅੱਜ ਦੇ ਲੋਕ। ਤਾਂ ਬਿਲਕੁਲ ਤੁਸੀਂ ਠੰਡੇ ਬੁਰਜ ਦੇ ਇਸ ਵੇਲੇ ਦਰਸ਼ਨ ਕਰ ਸਕਦੇ ਹੋ, ਜਿੱਥੇ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਤਕਰੀਬਨ ਤਿੰਨ ਦਿਨ ਰੱਖਿਆ ਗਿਆ ਸੀ। ਸਰਸਾ ਦਾ ਕਹਿਰ ਚੱਲ ਰਿਹਾ ਸੀ, ਠੰਡੀਆਂ ਹਵਾਵਾਂ ਚੱਲ ਰਹੀਆਂ ਸੀ, ਸਰੀਰ ਤੇ ਪਾਉਣ ਨੂੰ ਗਰਮ ਕੱਪੜੇ ਤੱਕ ਨਹੀਂ ਸੀ, ਭੁੱਖੇ ਪਿਆਸੇ ਰੱਖਿਆ ਗਿਆ ਸੀ। ਦੋ ਦਿਨ ਉਹਨਾਂ ਨੂੰ ਵਜ਼ੀਰ ਖਾਨ ਨੇ ਕਚਹਿਰੀ ਦੇ ਵਿੱਚ ਬੁਲਾਇਆ, ਪੇਸ਼ੀ ਪਾਈ ਗਈ ਉਹਨਾਂ ਦੀ, ਪਰ ਫਿਰ ਵੀ ਨਿੱਕੀਆਂ ਜਿੰਦਾਂ ਨੇ ਜਿਹੜੀਆਂ ਅਡੋਲ ਰਹੀਆਂ ਨੇ, ਈਨ ਨਹੀਂ ਮੰਨੀ, ਮੁਸਲਿਮ ਧਰਮ ਹੈ ਜਿਹੜਾ ਕਬੂਲ ਨਹੀਂ ਕੀਤਾ। ਤਾਂ ਆਖਿਰਕਾਰ ਤੇਰਾਂ ਪੋਹ ਨੂੰ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੀ ਹਾਂ, ਨਿੱਕੀਆਂ ਨਿੱਕੀਆਂ ਜਿੰਦਾਂ ਸੀ, ਮਹਿਜ਼ ਉਮਰ ਸੱਤ ਸਾਲ ਤੇ ਨੌਂ ਸਾਲ ਇਤਿਹਾਸਕਾਰਾਂ ਵੱਲੋਂ ਦੱਸੀ ਜਾ ਰਹੀ ਹੈ। ਇਸ ਠੰਡੇ ਬੁਰਜ ਤੋਂ ਕਹਿ ਸਕਦੇ ਆ ਤਿੰਨ ਰਾਤਾਂ ਉਹਨਾਂ ਨੇ ਬਤੀਤ ਕੀਤੀਆਂ ਸੀ। ਤਾਂ ਬਿਲਕੁਲ ਸੰਗਤਾਂ ਨੇ ਜਿਹੜੀਆਂ ਨਤਮਸਤਕ ਹੁੰਦੀਆਂ ਨੇ, ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਵੈਰਾਗ ਜ਼ਰੂਰ ਆਉਂਦਾ ਹੈ, ਕਿਉਂਕਿ ਜਿਸ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਹਰ ਇਨਸਾਨ ਦੇ ਵਿੱਚ ਅੱਖਾਂ 'ਚ ਜ਼ਰੂਰ ਨਮੀ ਆ ਜਾਂਦੀ ਹੈ। ਸੋ ਸਿੱਖ ਸੰਗਤਾਂ ਜੀ, ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਏ ਆ ਦੁਨੀਆ ਦੀ ਸਭ ਤੋਂ ਪਵਿੱਤਰ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ, ਜਿੱਥੇ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਤਿੰਨ ਰਾਤਾਂ ਉਹਨਾਂ ਨੇ ਠੰਡੇ ਬੁਰਜ ਦੇ ਵਿੱਚ ਬਤੀਤ ਕੀਤੀਆਂ। ਦਸ, ਗਿਆਰਾਂ, ਬਾਰਾਂ ਪੋਹ ਦੀਆਂ ਠੰਡੀਆਂ ਰਾਤਾਂ, ਸਰਸਾ ਨਦੀ ਦਾ ਵਗਦਾ ਹੋਇਆ ਪਾਣੀ ਦਾ ਕਹਿਰ, ਠੰਡੀਆਂ ਹਵਾਵਾਂ ਤੇ ਇਤਿਹਾਸਕਾਰਾਂ ਦੇ ਵੀ ਕਹਿਣਾ ਕਿ ਉਹਨਾਂ ਦੇ ਪਿੰਡੇ ਤੇ ਪਾਉਣ ਨੂੰ ਕੋਈ ਗਰਮ ਕੱਪੜਾ ਵੀ ਨਹੀਂ ਸੀ। ਤਾਂ ਠੰਡੇ ਬੁਰਜ ਦੇ ਦਰਸ਼ਨ ਕਰਵਾਏ ਨੇ, ਫਿਰ ਉਸ ਧਰਤੀ ਦੇ ਦਰਸ਼ਨ ਕਰਵਾਏ ਨੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਤਸੀਹੇ ਦੇ ਕੇ ਚਿਣਾ ਦਿੱਤਾ ਗਿਆ ਸੀ। ਸੋ ਬਹੁਤ ਜਿਹੜੀਆਂ ਸੰਗਤਾਂ ਇੱਥੇ ਆਉਂਦੀਆਂ ਨੇ, ਉਹਨਾਂ ਦੇ ਵਿੱਚ ਉਤਸ਼ਾਹ ਭਰਿਆ ਹੋਇਆ ਤੇ ਕਿਤੇ ਨਾ ਕਿਤੇ ਅੱਖਾਂ ਦੇ ਵਿੱਚ ਨਮੀ ਦੇਖਣ ਨੂੰ ਜ਼ਰੂਰ ਮਿਲੀ ਹੈ, ਕਿਉਂਕਿ ਇਹ ਧਰਤੀ ਇਸ ਤਰੀਕੇ ਦੇ ਨਾਲ ਸਿਰਜੀ ਹੋਈ ਹੈ ਸੱਚੇ ਪਾਤਸ਼ਾਹ ਪਰਮਾਤਮਾ ਨੇ ਕਿ ਹਰ ਕੋਈ ਜਿਹੜਾ ਵੀ ਇਸ ਧਰਤੀ ਤੇ ਆਉਂਦਾ, ਉਹਨਾਂ ਦਾ ਸੀਸ ਹੈ ਜਿਹੜਾ ਵੈਰਾਗਮਈ ਤਰੀਕੇ ਦੇ ਨਾਲ ਝੁਕ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।